ਨੂੰ ਰਿਸ਼ਤਾ ਕਰਾਇਆ ਇਹਦੇ ਵਿਚੋਲੇ ਨੇ। ਇਹਦੇ ਘਰ ਤੋਂ ਵਿਚੋਲਾ ਪੁੱਛ ਰਿਹਾ ਵੀ ਕਿਵੇਂ ਆ ਹਿਸਾਬ ਕਿਤਾਬ, ਕਹਿੰਦੀ ਕਾਹਦਾ ਹੈ, ਸਾਰਾ ਸਿਆਲ ਘਰੇ ਨਹੀਂ ਵੜਦਾ ਜਦੋਂ ਅਰਥੀਆਂ ਲਾ ਕੇ ਭੱਜ ਜਾਂਦਾ। ਇਹਦੇ ਮਾਮਲੇ 'ਚ ਖੁਸ਼ੀ ਨਹੀਂ ਕੱਢ ਰਹੇ। ਨਹੀਂ, ਵੱਡੀ ਗੱਲਬਾਤ ਹੈ।
ਪੱਕੇ ਹੱਥਾਂ ਦੇ ਆ।
ਹਾਂ, ਪਰ ਇਹ ਮੁਹੱਬਤ, ਇਹ ਪਿਆਰ ਪਾਲੇ ਭਾਜੀ ਲਈ ਮੈਂ ਕਹਿੰਦਾ। ਅੱਛਾ, ਇੱਕ ਮੈਂ ਤੁਹਾਨੂੰ ਹੋਰ ਬਹੁਤ ਘੈਂਟ ਗੱਲ ਸੁਣਾਉਣ ਲੱਗਾ। ਉਹਦੇ 'ਚ ਮੈਂ ਕੋਸ਼ਿਸ਼ ਕਰੀ ਆ ਵੀ ਸਾਰਿਆਂ ਦਾ ਨਾਮ ਪਾਵਾਂ ਸੀ, ਤਾਂ ਮੈਂ ਤੁਹਾਨੂੰ ਦੱਸੀ ਸੀ ਗੱਲਬਾਤ ਨਾ ਕਿ ਨੀਤਾਂ ਸਾਫ਼ ਰੱਖਣ ਜੇ ਦੋਨੋਂ ਸਰਕਾਰਾਂ। ਮੈਂ ਸੌਰੀ ਮੰਗਦਾ, ਇੱਕ ਵਾਰ ਵਿਆਹ ਦਾ ਮਾਹੌਲ ਹੈ, ਫਿਰ ਵੀ ਸਨੇਹ ਦੇ ਨਾਲ ਤਾੜੀਆਂ ਜ਼ਰੂਰ ਮਾਰੋ ਯਾਰ, ਹਨਾ? ਕਿ ਮਾਰ ਦਿੰਦੇ ਹੋ ਤੁਸੀਂ ਪੁੱਤ ਮਾਵਾਂ ਦੇ, ਉਹ ਝੱਲ ਨਹੀਂ ਹੁੰਦੇ ਦੁੱਖ ਮਾਵਾਂ ਦੇ। ਮਾਰ ਦਿੰਦੇ ਹੋ ਤੁਸੀਂ ਪੁੱਤ ਮਾਵਾਂ ਦੇ, ਝੱਲ ਨਹੀਂ ਹੁੰਦੇ ਦੁੱਖ ਮਾਵਾਂ ਦੇ। ਰੋਣ ਪੱਟ ਪਿੱਟ ਕੇ ਲਾਸ਼ ਤੇ ਲਿਟ ਕੇ ਨਾ ਝੱਲੀਆਂ ਜਾਣ ਜੁਦਾਈਆਂ। ਤੁਹਾਡੀਆਂ ਮਾਵਾਂ ਉਦੋਂ ਤੁਹਾਨੂੰ ਯਾਦ ਕਿਉਂ ਨਹੀਂ ਆਈਆਂ? ਕਿਸੇ ਮਾਂ ਦੇ ਪੁੱਤ ਤੇ ਗੋਲੀਆਂ ਜਦੋਂ ਚਲਾਈਆਂ, ਪੱਥਰ ਦਿਲ ਹੋ ਕੇ ਕਿਸੇ ਮਾਂ ਦੇ ਪੁੱਤ ਤੇ ਗੋਲੀਆਂ ਜਦੋਂ ਚਲਾਈਆਂ, ਤੁਹਾਡੀਆਂ ਮਾਵਾਂ ਉਦੋਂ ਤੁਹਾਨੂੰ ਯਾਦ ਕਿਉਂ ਨਹੀਂ ਆਈਆਂ? ਨਹੀਂ, ਤਾੜੀ ਨਹੀਂ, ਉਹ ਸਾਡੇ 'ਚ ਹੈ ਯਾਰ, ਹਮੇਸ਼ਾ ਉਹ ਸਾਡੇ 'ਚ ਰਹੂਗਾ। ਤੇ ਮਹਿਸੂਸ ਕਰੋ ਕਿ ਮਾਂ ਨੇ ਕਿੱਡਾ ਕੀਤਾ ਹੋਣਾ ਜੇਰਾ, ਮਹਿਸੂਸ ਕਰੋ ਕਿ ਮਾਂ ਨੇ ਕਿੱਡਾ ਕੀਤਾ ਹੋਣਾ ਜੇਰਾ, ਅਰਥੀ ਉੱਤੇ ਪਏ ਪੁੱਤ ਦੇ ਜਦ ਬੰਨ੍ਹਿਆ ਹੋਣਾ ਸਿਹਰਾ। ਬੈਠੀ ਪੁੱਤ ਬਣ ਕੇ, ਕਹਿੰਦੀ ਪੁੱਤ ਬਣ ਕੇ ਆ ਜਾ ਵੇ ਹਾਲ ਦੁਹਾਈਆਂ, ਉਦੋਂ ਤੁਹਾਡੀਆਂ ਮਾਵਾਂ ਤੁਹਾਨੂੰ ਯਾਦ ਕਿਉਂ ਨਹੀਂ ਆਈਆਂ? ਮੈਂ ਮਾਫੀ ਚਾਹੁੰਦਾ, ਅੱਜ ਖੁਸ਼ੀ ਦਾ ਮਾਹੌਲ ਹੈ, ਪਰ ਇਹ ਤੇ ਸੁਲਤਾਨ ਦੇ ਤਾਂ ਹਮੇਸ਼ਾ ਨਾਲ ਨਾਲ ਹੈ। ਅੱਜ ਵੀ ਉਹ ਜਦੋਂ ਨਾਲ, ਕਬੱਡੀ ਵੀ ਨਾਲ ਹੈ ਨਾ, ਕਬੱਡੀ ਨਾਲ ਹੈ। ਸੋ ਮੈਂ ਇੱਕ ਵਾਰ ਫੇਰ ਤੁਹਾਨੂੰ ਗੱਲ ਦੱਸ ਦਵਾਂ ਕਿ ਇਹਨਾਂ ਦਾ ਪਿਆਰ ਆ ਜਿਹੜਾ, ਉਹ ਪਿਆਰ ਬਾਈ ਬਣ ਕੇ ਬਣਿਆ ਰਵੇ, ਇਹਨਾਂ ਦੇ ਨਾਲ ਖੜੀਏ ਖੁਸ਼ੀ ਹੋਰਾਂ ਦੇ, ਕਿਉਂ? ਤੇ ਇੱਕ ਵਾਰ ਤਾੜੀਆਂ ਮਾਰੋ ਖੁਸ਼ੀ ਹੋਰਾਂ ਦੇ ਨਾਂ ਤੇ, ਸੁਲਤਾਨ ਪਾਲੇ ਹੋਰਾਂ ਦੇ ਨਾਂ ਤੇ, ਕਬੱਡੀ ਜਿਨ੍ਹਾਂ ਨੇ ਜਿਉਂਦੀ ਰੱਖ ਰੱਖੀ ਹੈ। ਸੋ ਮੈਂ ਅਗਲਾ ਮਾਈਕ ਜਾਰਜ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਲਤਾਨ ਵੀਰਾ, ਖੁਸ਼ੀ ਵੀਰਾ, ਪਾਲਾ ਵੀਰਾ, ਜੱਸਾ ਵੀਰਾ ਤੇ ਸਾਡੇ ਭਲਵਾਨ ਜੀ ਗੋਲੂ ਬਾਈ।
ਕਿ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ। ਬਾਪੂ ਜੀ ਦਾ ਵੀ, ਮੇਰੇ ਬਾਪੂ ਵੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕਿ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ, ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ। ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਦੱਸ ਕਿਹੜੇ ਪਿੰਡ ਦੀ ਉਹ ਮਾਈ ਬਾਬਾ ਦੀ। ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ ਜਿਹੜੀ ਪੱਟ ਤੇ ਮੋਰਨੀ
ਪਵਾਈ ਬਾਬਾ ਦੀ।
ਮੈਂ ਬਿਲਕੁਲ ਮੋਰਨੀ ਪਵਾਈ, ਮੈਂ ਆਪਣੇ ਅੰਗ ਤੇ ਕਦੇ ਵੀ ਨਿਸ਼ਾਨ ਨਹੀਂ ਪਵਾਇਆ। ਮੈਂ ਤਾਂ ਜੰਗ ਲੜੇ ਨੇ, ਜੰਗ।
ਅੱਛਾ, ਹੁਣ ਪਤਾ ਕੀ ਹੈ, ਇਹ ਬੇਸ਼ਰਮੀ ਦਾ ਮਾਰਾ ਦੱਸਦਾ, ਇਹਨੂੰ ਪਤਾ ਵੀ ਮੋਰਨੀ ਚਿੜੀ ਬਣ ਗਈ ਹੁਣ। ਸਾਡਾ।
ਬਿਲਕੁਲ ਬਿਲਕੁਲ। ਅੱਛਾ, ਇਹਨਾਂ ਦਾ ਵੀ ਪਿਆਰ ਬਹੁਤ ਹੈ, ਇਹਨਾਂ ਦਾ ਇੰਨਾ ਪਿਆਰ ਹੈ, ਇਹਨਾਂ ਦੇ ਵਿਚਾਲੇ ਮੈਂ ਵਿਚੋਲਾ ਬਣ ਜਾਂਦਾ ਕਈ ਵਾਰ। ਇਹਨੂੰ ਕਾਨਫਰੰਸ ਤੇ ਲੈ ਕੇ ਨਾ ਇਹ ਇੱਕ ਦੂਜੇ ਨੂੰ ਫਿਰ ਬਹੁਤ ਗਾਲਾਂ ਕੱਢਦੇ ਨੇ ਇਹ। ਹਾਂ, ਤੇ ਮੇਰੀ ਇੰਨੀ ਇਮਾਨਦਾਰੀ ਆ ਵੀ ਅੱਜ ਤੱਕ ਲੀਕ ਨਹੀਂ ਕਰੀ ਉਹ ਗੱਲ। ਹੈ ਆਪ ਕਰ ਦਿੰਦੇ।
ਉਹ ਇਹ ਦੁੱਗਾ ਵਾਲਾ ਜੱਟ ਹੈ, ਜਿੱਥੇ ਅੜ ਜਾਂਦਾ ਅੜ ਜਾਂਦਾ। ਇਹ ਰਿਸ਼ਤੇਦਾਰ ਦੀ ਸੇਵਾ ਵੀ ਕਰਦਾ ਰਹਿੰਦਾ, ਕਦੇ ਕਹਿੰਦਾ 20 ਲੀਟਰ ਲੈ ਜਾ, ਕਦੇ ਕਹਿੰਦਾ 10 ਲੀਟਰ ਲੈ ਜਾ।
ਇੱਕ ਵਾਰ ਬਾਪੂ ਹੈ ਨਾ ਤਾੜੀ ਮਾਰੋ ਜੀ। ਅੱਛਾ, ਵੱਡੀ ਗੱਲ ਤਾਂ ਇਹ ਵੀ ਜਿਹੜਾ ਬੰਦਾ ਘਰੋਂ ਖੁਸ਼ ਹੋ ਕੇ ਨਿਕਲਦਾ ਹੈ, ਉਹ ਗਰਾਊਂਡਾਂ 'ਚ ਉਹੀ ਨੰਗਲ ਖੇਡ ਸਕਦਾ। ਇੱਕ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਣ ਲੱਗਾ, ਖੁਸ਼ੀ ਤੋਂ ਕੋਈ ਰੇਡਰ ਭੱਜ ਜੇ, ਅਸੀਂ ਹੁਰਰ ਹੁਰਰ ਕਰਨ ਲੱਗ ਜਾਂਦੇ ਹਾਂ। ਖੁਸ਼ੀ 20 ਦਫੇ ਲਾ ਦੇ, ਸਾਡੀ ਹੁਰਰ ਹੁਰਰ ਬੰਦ ਹੋ ਜਾਂਦੀ ਹੈ। ਇਹ ਪ੍ਰੋਬਲਮ ਹੈ ਸਾਡੀ ਲੋਕਾਂ ਦੀ। ਇਹ ਜਿਹਦੇ ਪਿੱਛੇ ਇੰਨੀ ਮਿਹਨਤ ਹੈ ਨਾ, ਇਹਦੇ ਜਿਹੜੇ 4:30 ਵਜੇ ਉੱਠ ਉੱਠ ਕੇ ਮਸਤੂਆਣੇ ਮਿਹਨਤ ਕਰਦਾ ਰਿਹਾ ਜਾਂ ਸੁਲਤਾਨ ਕਰਦੇ ਰਹੇ, ਉਹ ਸਾਨੂੰ ਕਿਸੇ ਨੂੰ ਨਹੀਂ ਯਾਦ ਹੈਗੀ। ਸੋ ਮੈਂ ਇਹ ਕਹਿੰਦਾ ਹੁੰਦਾ, ਦੋ ਹੀ ਫਰਕ ਨੇ। ਜਿਹੜਾ ਪਪੂਲਰ ਹੁੰਦਾ ਬੰਦਾ ਨਾ, ਉਹਨੂੰ ਉਹਦੇ ਲੱਤਾਂ ਖਿੱਚਣ ਲਈ ਜਿਹੜਾ ਨਹੀਂ ਪਪੂਲਰ ਹੁੰਦਾ, ਉਹਨੂੰ ਐਂ ਲੱਗਦਾ ਵੀ ਸ਼ਾਇਦ ਇਹ ਸ਼ਾਰਟਕਟ ਬਣਾਇਆ ਹੋਇਆ। ਤੁਸੀਂ ਇਹਨਾਂ ਦੇ ਮੂੰਹ ਦੇਖ ਲਓ ਯਾਰ, ਬੁੱਲ ਦੇਖ ਲਓ ਤੁਸੀਂ, ਹਨਾ। ਸੋ ਇੱਕ ਵਾਰ ਫੇਰ ਕਬੱਡੀ ਦੇ ਨਾਂ ਤੇ ਤਾੜੀਆਂ ਜਿਉਂਦੇ ਬਹਾਦਰ, ਬਹੁਤ ਸੋਹਣੀ ਗੱਲ ਹੈ।
ਮੈਂ ਜਿੰਨੇ ਕਬੱਡੀ ਪਲੇਅਰ ਆਏ ਨੇ ਸਾਰਿਆਂ ਦਾ ਧੰਨਵਾਦ ਕਰਦਾ। ਭਿੰਦਰ ਭਲਵਾਨ, ਸਵਰਨਾ, ਪੁਰਾਣੇ ਭਲਵਾਨ ਸਾਰੇ ਆਏ ਨੇ, ਬਿੱਲੂ ਹੋਰੀ, ਆਪਣੇ ਉੱਥੇ ਵਾਲੇ ਚੀਮਾ, ਸਾਰੇ ਹੀ ਬਹੁਤ ਪੁਰਾਣੇ ਪਲੇਅਰ ਦਾ ਬਹੁਤ ਧੰਨਵਾਦ ਕਰਦਾ। ਮੇਰੇ ਬੱਚੇ ਵਿਆਹ 'ਚ ਆਏ ਨੇ, ਜਿੰਨੇ ਪੁਰਾਣੇ ਪਲੇਅਰ ਆਏ ਨੇ, ਕਿਸੇ ਦਾ ਨਾਮ ਭੁੱਲ ਗਿਆ ਮੈਂ, ਮੈਨੂੰ ਮਾਫ ਕਰਿਓ। ਤੇ
ਯਾਰ ਭਾਈ ਬਦਲ ਭਾਈ ਆ ਜਾ।
ਡਲੀ ਵੀਰੇ ਨੂੰ ਵਿਆਹ ਦੀਆਂ ਲੱਖ
ਬੜੇ ਹੋ ਗਏ। 26 ਦਾ ਰਾਜੇ, 26 ਦਾ।
ਆ ਜੀ ਜੀ, ਆ ਜੀ। ਗੱਭਰੂ ਕਿੱਥੇ ਤੁਹਾਡਾ ਆਪਣਾ? ਲਿਆਓ ਜੀ, ਬੁਲਾਓ ਉਹਨੂੰ। ਚੱਲ ਗਿਆ। ਲਓ ਜੀ, ਇੱਕ ਵਾਰ ਪੰਜਾਬ ਦੇ ਨਾਂ ਤੇ ਤਾੜੀਆਂ ਮਾਰੋ, ਪੰਜਾਬ ਦੇ ਨਾਂ ਤੇ, ਪੰਜਾਬੀਅਤ ਦੇ ਨਾਂ ਤੇ। ਸਰਦਾਰ ਭਾਈ, ਭਾਈ ਆ ਜਾਓ ਗੋਲੂ, ਹੁਣ ਸਾਰੇ ਆ ਜਾਓ ਬਾਈ। ਖੁਸ਼ੀ ਕਿੱਧਰ ਗਿਆ? ਆ ਜਾ ਤੂੰ ਵੀ। ਉਹ ਆਪਣਾ ਸਿੰਗਰ ਕਿੱਧਰ ਗਿਆ? ਸਿੰਗਰ, ਹਾਂ, ਉਹਨੂੰ ਬੁਲਾਓ, ਜਾਰਜ ਬਾਈ ਨੂੰ। ਕੀ ਬਾਤ ਹੈ।
ਅੱਛਾ ਬਈ ਸੁਲਤਾਨ, ਕਿ ਮਿਲਣ ਜਦੋਂ ਪਰਦੇਸੀ ਖੁੱਲ੍ਹਦੀਆਂ ਰਾਜ਼ ਦੀਆਂ ਗੱਲਾਂ, ਕਿ ਮਿਲਣ ਜਦੋਂ ਪਰਦੇਸੀ ਖੁੱਲ੍ਹਦੀਆਂ ਰਾਜ਼ ਦੀਆਂ ਗੱਲਾਂ, ਕਿ ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਕਿ ਖਾਂਦੀ ਖਾਂਦੀ ਬੇਬੇ ਨਾਲੇ ਬਰਗਰ ਪੀਜ਼ੇ ਨੂੰ, ਸੁਲਤਾਨ, ਜਿੱਥੇ ਮਰਜ਼ੀ ਚੱਲ ਜਾਈਏ, ਆਪਦੀਆਂ ਗਲੀਆਂ ਦਾ ਮੋਹ, ਸੱਥਾਂ ਦਾ ਮੋਹ ਕਦੇ ਨਹੀਂ ਘਟਦਾ ਹੁੰਦਾ ਨਾ। ਸਿਸਟਮ ਕਿਹੋ ਜਿਹੇ ਹੋ ਗਏ, ਉਹ ਗੱਲ ਵੱਖਰੀ ਹੈ, ਹਨਾ? ਕਿ ਖਾਂਦੀ ਖਾਂਦੀ ਬੇਬੇ ਨਾਲੇ ਬਰਗਰ ਪੀਜ਼ੇ ਨੂੰ, ਨਾਲੇ ਕਰਦੀ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਤਾੜੀਆਂ ਮਾਰੋ ਇੱਕ ਵਾਰ ਪੰਜਾਬ ਦੀਆਂ। ਕਿ ਨੱਕ ਚਾੜ੍ਹ ਕੇ ਪੀਂਦਾ ਨਾਲੇ ਬਾਪੂ ਵਿਸਕੀ ਨੂੰ, ਕਿ ਨੱਕ ਚਾੜ੍ਹ ਕੇ ਪੀਂਦਾ ਨਾਲੇ ਸਾਡਾ ਭਲਵਾਨ ਪ੍ਰੀਤਮ ਉਸਤਾਦ, ਵੱਡਾ ਨਾਮ। ਇੱਕ ਵਾਰ ਉਸਤਾਦ ਪ੍ਰੀਤਮ ਦੇ ਨਾਂ ਤੇ ਤਾੜੀਆਂ ਮਾਰੋ। ਜਿਹੋ ਜਿਹਾ ਕਹਿੰਦੇ ਬੀਜ ਬੀਜਦੇ ਹੁੰਦੇ, ਉਹੋ ਜਿਹਾ ਬੀਜ ਨਿਕਲ ਹੁੰਦਾ ਸੁਲਤਾਨ, ਹਨਾ? ਬਾਪੂ ਕਿੱਧਰ ਗਿਆ? ਬਾਹਰ ਨੇ। ਕਿ ਨੱਕ ਚਾੜ੍ਹ ਕੇ ਪੀਂਦਾ ਨਾਲੇ ਬਾਪੂ ਵਿਸਕੀ ਨੂੰ, ਨਾਲੇ ਕਰਦਾ ਘਰ ਦੀ ਕੱਢੀ ਸ਼ਰਾਬ ਦੀਆਂ ਗੱਲਾਂ, ਕਿ ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਕਿ ਜੀ ਕਰਦਾ ਮੈਂ ਇੱਕੋ ਘੁੱਟ ਰਤ ਪੀ ਜਾਂ ਗੋਰੇ ਦੀ, ਕਿ ਜੀ ਕਰਦਾ ਮੈਂ ਇੱਕੋ ਘੁੱਟ ਰਤ ਪੀ ਜਾਂ ਗੋਰੇ ਦੀ, ਜਦ ਵੀ ਸੁਣਦਾ ਜਲ੍ਹਿਆਂ ਵਾਲੇ ਬਾਗ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਕਿ ਪਿਆਰ ਮੁਹੱਬਤ ਮੋਹ ਵੀਰਿਓ ਖੇਡ ਨਸੀਬਾਂ ਦੀ, ਪ੍ਰੀਤ ਭਾਗੀ ਜੇ ਇਹ ਤਾਂ ਚੰਗੇ ਭਾਗ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਸੁਲਤਾਨ ਇਸੇ ਖੁਸ਼ੀ 'ਚ ਨੱਚੀ ਜਾਂਦਾ ਵੀ ਉਹ ਮੇਰੇ ਵਰਗਾ ਹੋ ਗਿਆ ਅੱਜ। ਹੈਂ?
ਸਹੀ ਗੱਲ ਹੈ।
6 ਵਜੇ ਤੋਂ ਬਾਅਦ ਉਹਨੂੰ ਮਿਸ ਕਾਲ ਆਉਣ ਲੱਗ ਜੂਗੀ। ਹੈ। ਅੱਛਾ, ਇੱਕ ਬਹੁਤ ਵੱਡੀ ਗੱਲਬਾਤ ਹੈ ਕਿ ਪੋਹ ਮਾਘ ਦੀ ਠੰਡ।